ਹਾਂਜੀ ਗਾਇਸ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਆਪਾਂ ਲੱਗੇ ਹੈਗੇ ਆ ਪਤੰਗ ਚੜਾਉਣ ਤੇ ਆਪਣੇ ਨਾਲ ਹੈਗਾ ਆਪਣਾ ਦੀਪੂ ਭਰਾ। ਲੋ ਜੀ ਗਾਇਸ, ਆਪਾਂ ਲੱਗੇ ਹੈਗੇ ਆ ਪਤੰਗ ਚੜਾਉਣ ਅੱਜ ਫੇਰ। ਉਹ ਚਿੱਟਾ ਪਰ ਆਪਣਾ ਆ, ਉਧਰ ਮਾਰ ਕੈਮਰਾ, ਉਹਦੇ ਪੇਚਾ ਲੱਗੂਗਾ। ਹੁਣ ਆਪਾਂ ਪੇਚਾ ਲਾਉਣਾ, ਠੀਕ ਆ ਕਿ ਨਹੀਂ? ਐ ਓਏ
ਠੀਕ ਆ।
ਸੁਮਿਤ, ਪੇਚਾ ਲਾਉਣਾ ਆਪਾਂ।
ਹੂੰ। ਹੂੰ।
ਉਧਰੋਂ ਮਾਰ। ਕੱਲ ਸੀਗਾ ਨਜ਼ਾਰਾ ਆਉਂਦਾ ਚੜਾਉਣ ਦਾ ਪਤੰਗ। ਹਵਾ ਥੋੜੀ ਜਿਹੀ ਘੱਟ ਵਗਦੀ ਆ। ਚਲੋ ਲੋ ਜੀ, ਉਹਦੇ ਕਰਤਾ ਆਈਵੋ ਰਾਜਵੀਰ ਘਰੇ ਹੀ ਘਰ ਦਾ ਪਤੰਗ। ਚੱਲ ਘਰ ਚ ਹੀ ਡਿੱਗ ਗਿਆ, ਇੰਨਾ ਸ਼ੁਕਰ ਕਰ। ਹਵਾ ਘੱਟ ਵਗਦੀ ਯਾਰ। ਉਹ ਦੇਖੋ ਉਧਰ ਰਾਜਵੀਰ ਚੜਾਉਣ ਦਿਆ ਆ, ਇੱਧਰ ਆਪਾਂ ਚੜਾਉਂਦੇ ਆ। ਰਾਜਵੀਰ ਦਾ ਕੱਟ ਹੋ ਗਿਆ, ਹੁਣ ਫੇਰ ਪੇਚਾ ਲਾਉਂਗਾ ਚੜਾ ਕੇ। ਘਰ ਤੋਂ ਹੈ ਨਹੀਂ ਪਤੰਗ ਹੈ ਗੱਬਰ? ਉਹ ਗੱਬਰ ਇੱਧਰ, ਉਹ ਗੱਬਰ ਉਰੇ ਆ, ਉਰੇ ਆ। ਆਹ ਦੇਖੋ ਰਾਜਵੀਰ, ਰਾਜਵੀਰ ਕੇ ਘਰੇ ਇੱਕ ਮੁੰਡਾ ਹੋਇਆ, ਦੇਖੋ। ਹੋਰ ਰਾਜਵੀਰ ਨੇ ਚੱਕਿਆ।
ਬੱਟੇ ਮਾਰ।
ਆਹ ਦੇਖੋ ਕਿੰਨ ਉਹ ਕਿਹਦਾ?
ਆ ਇੱਧਰ। ਉਹ ਬਲੱਡਰ ਚੜਾਉਂਦੇ ਆ ਅੰਮੀ ਦਾ।
ਲੋ ਜੀ, ਅੱਜ ਪਤੰਗ ਚੜਦੇ ਜ਼ਿਆਦਾ, ਦੇਖੋ ਗਾਇਸ।
ਆ ਇਹਦੀ ਗੱਲ ਕਰ ਰਿਹਾ ਮੈਂ। ਆ ਅੰਮੀ ਚੜਾ ਰਿਹਾ, ਆ ਅੰਮੀ ਚੜਾ ਰਿਹਾ। ਉਹ ਮੱਛਾ ਉਹ ਅਨਮੋਲ ਚੜਾ ਰਿਹਾ।
ਆ ਲੈ ਫੜ ਚੜਾ।
ਰੁਕ ਜਾ, ਰੁਕ ਜਾ, ਰੁਕ ਜਾ, ਗੱਠ ਬਣ ਜਾਂਦੀ ਮੈਨੂੰ।
ਰੌਣਕਾਂ ਹੀ ਰੌਣਕਾਂ ਲੱਗੀਆਂ ਕੋਠਿਆਂ ਤੇ। ਉਹ ਦੇਖੋ ਆਹ ਦੇਖੋ, ਗੱਟੂ ਦਾਨ ਕਰ ਦਿਓ ਕੋਈ ਜਾਣਾ। ਪੀਟਰ ਤੂੰ ਵੀ ਸੁਣ ਲਾ, ਤੁਸੀਂ ਵੀ ਸੁਣ ਲਓ। ਜ਼ਿਆਦਾ ਰੌਲਾ ਸਾਰਿਆਂ ਨਾਲੋਂ ਤੁਹਾਡਾ ਪੈਂਦਾ।
ਜਿੱਦਣ YouTube ਦੀ ਪੇਮੈਂਟ ਆ ਗਈ ਉਦਣ ਗੱਟੂ ਹੀ ਲਿਆਉਣੇ ਆ ਪਹਿਲਾਂ।
ਹਾਂ, ਇਹ ਗੱਲ ਤੂੰ ਸਹੀ ਕੀਤੀ ਆ ਰਾਜਵੀਰ। ਜਿੱਦਣ YouTube ਦੀ ਆ ਗਈ ਹੈ ਨਾ ਪੇਮੈਂਟ, ਉਦਣ ਹੀ ਆਪਾਂ ਲੈ ਆਣਾ ਗੱਟੂ।
YouTube ਦੀ ਪੇਮੈਂਟ ਆਈ ਨਹੀਂ ਹੈ।
ਉਹ ਆਪਣਾ ਪਤੰਗ ਚੜਦਾ ਚਿੱਟੇ ਰੰਗ ਦਾ। ਅੱਜ ਪਤੰਗ ਜ਼ਿਆਦਾ ਚੜਦੇ ਆ। ਹਾਂਜੀ ਗਾਇਜ਼, ਆਪਾਂ ਸੀਗੇ ਕੋਠੇ ਤੇ ਬੈਠੇ, ਧੁੱਪ ਸੇਕਣ ਦੇ ਸੀਗੇ ਹੁਣ। ਤੇ ਇੱਧਰ ਮੰਮੀ ਹੁਣੀ ਬੈਠੇ ਆ ਤੇ ਇੱਧਰ ਦੀ ਸਾਈਡ ਮੈਂ ਬੈਠਾ ਆ। ਆਹ ਦੇਖੋ ਮੰਮੀ ਹੁਣੀ ਵੀ ਥੱਲੇ ਬੈਠੇ ਆ, ਇੱਧਰ ਬੈਠੇ ਸਾਈਡ ਤੇ ਧੁੱਪ ਸੇਕਣ ਦੇ ਆ ਤੇ ਸੂਰਜ ਸਾਹਮਣੇ ਪੈਣ ਦਿਆ ਆ, ਉਹ ਦੇਖੋ। ਤੇ ਇੱਧਰਲੀ ਸਾਈਡ ਬੈਠੇ ਤੇ ਉਹ ਸਾਹਮਣੇ ਆਪਣੇ ਤਾਇਆ ਜੀ ਖੜੇ ਆ, ਗੱਡੀ ਲੈ ਕੇ ਆਪਣੀ ਫੋਰਚੂਨਰ। ਤੇ ਉਹ ਉਧਰ ਆਪਣਾ ਭਰਾ ਇੱਕ ਕਹਿੰਦਾ ਪਤੰਗ ਚੜਾਈਏ ਆ ਜਾਓ, ਉਹ ਸੱਦਣ ਦਿਆ ਆ। ਕਿਹਦੀ ਕਿਹਦੀ ਗੱਲ ਮੰਨੀ ਹੈ ਤੇ ਕਿਹਦੀ ਕਿਹਦੀ ਨਾ ਮੰਨੀ ਹੈ ਨਾ, ਉਹ ਹੁਣ ਸੱਦਣ ਦਿਆ ਆਪਾਂ ਨੂੰ, ਆਪਾਂ ਹੁਣ ਚੱਲੇ ਉਹਦੇ ਕੋਲ।
ਬਾਹਰ ਤੋਂ ਨਹੀਂ।
ਉਹ ਦੇਖੋ ਆਪਣਾ ਪਤੰਗ ਚੜਦਾ ਆਹ ਵਾਲਾ ਲਾਲ ਜਿਹਾ।
ਉਹ ਉਧਰ ਚੱਲਾ ਪੀਚੇ ਲਾਉਣ।
ਉਹ ਪੇਚੇ ਲੱਗਦੇ ਪਏ।
ਉਹ ਦੇਖੋ ਪੇਚੇ ਲੱਗਣੇ ਹੁਣ। ਉਹ ਚੜਦਾ ਪਤੰਗ।
ਉਹ ਵੀ ਲੱਗਣ ਦੇ ਆ ਵਿੱਚ।
ਉਹ ਹੁਣ ਉਧਰ ਜਾਣਾ ਆਪਾਂ।
ਉੱਥੇ ਫਸਾਉਣਾ ਆਪਾਂ।
ਉਹ ਦੇਖੋ।
ਓ ਚੌਂਕੀ ਤੈਨੂੰ ਬੁਲਾਉਂਦੇ ਆ ਉਧਰ।
ਉਹ ਦੇ।
ਉਹ ਮਹਾਵੀਰ ਹੈਗਾ ਇੱਥੇ ਕੋਈ ਮਹਾਵੀਰ?
ਫਿਲਟਰ ਜਿਹਾ ਲਾ ਲਵੀਂ।
ਫਿਲਟਰ ਕੀ ਮਾਮਾ, ਆਪਾਂ ਦੇਤਾ ਆਪਾਂ ਸੋਹਣਾ ਅੱਗੇ ਸੋਹਣਾ ਹੀ ਨਹੀਂ ਆਪਾਂ ਫਿਲਟਰ ਕਾਹਤੋਂ ਲਾਉਣਾ ਆ?
ਸੋਹਣੇ ਆ।
ਜੋ ਨੈਚੁਰਲ ਉਹੀ ਆਉਣਾ, ਦੱਸ ਇਹਦੇ ਵਿੱਚ ਕਿਹੜਾ ਹੁਣ।
ਹਾਂ।
ਝੂਟ ਹੈਗਾ ਇਦਾਂ ਦਾ।
ਹੈ ਰਾਜਵੀਰ ਆ ਕਹੀ ਜਾਂਦਾ, ਕਹਿੰਦਾ ਫਿਲਟਰ ਲਾ ਲਵੀਂ, ਕਹਿੰਦਾ ਚੌਂਕੀ ਵਿੱਚ ਹੈ।
ਕੀ ਕਹੀ ਜਾਂਦਾ? ਫਿਲਟਰ ਤਾਂ ਲਾ ਦਿਆਂਗੇ।
ਰੋਣੀ ਕਿਸੇ ਨੂੰ ਵੀ ਚੱਕਣਾ, ਠੀਕ ਆ?
ਉਹਨਾਂ ਨੇ ਇਹਨੂੰ ਚੱਕ ਲੈਣਾ ਘਰੋਂ।
ਸਮਝ ਲੱਗੀ?
ਆ ਜੱਟੂ ਛੱਡ ਕੀ ਕਰਨ ਡਿਆ?
ਡੋਰ ਵਧਾ ਡੋਰ।
ਹਾਂ ਲੈ।
ਆ ਲੈ ਵਿੱਚ ਹਾਲ ਲੈ। ਇੱਕ ਜਣਾ ਪਤੰਗ ਚੜਾਉਂਦਾ ਵਿੱਚ ਦੂਜਾ ਉਹ ਹੱਥ ਮਾਰਨ ਲੱਗ ਪੈਂਦਾ, ਮੈਂ ਵੀ ਚੜਾਉਣਾ ਜੀ। ਹਾਂਜੀ ਗਾਇਜ਼, ਆਪਾਂ ਲੱਗੇ ਹੈਗੇ ਅੱਜ ਪਤੰਗ ਚੜਾਉਣ ਤੇ ਆਪਾਂ ਅੱਜ ਕੋਠੇ ਚੜੇ ਸੀ। ਇੱਕ ਤੁਹਾਨੂੰ ਹੋਰ ਪਤੰਗ ਦਿਖਾਉਂਦੇ ਆ, ਇੱਕ ਬਹੁਤ ਜ਼ਿਆਦਾ ਚੜਦਾ ਆ। ਉਹ ਦੇਖੋ ਮੁੰਡੇ ਸਾਡੇ ਨੇ, ਦੇਖੋ ਕਿੱਡਾ ਵੱਡਾ ਪਤੰਗ ਚਾੜਿਆ ਆ, ਦੇਖੋ ਤਾਂ। ਉਹ ਮੁੰਡਾ ਸਾਡਾ ਲੱਗਾ ਚੜਾਉਣ ਇੱਕ।
ਉਹ ਨਿੱਕਾ ਜਿਹਾ ਪਤੰਗ ਹੀ ਚੜਾਈ ਜਾਂਦਾ, ਦੇਖ ਲਓ।
ਆਹ ਛੁੱਟੀ ਕੀਤੀ ਅੱਜ ਮੈਂ ਤੇਰੇ ਕਰਕੇ।
ਸੱਚੀ?
ਸੱਚੀ, ਤੇਰੇ ਕਰਕੇ ਕੀਤੀ ਅੱਜ ਛੁੱਟੀ ਮੈਂ।
ਹਾਂ, ਤੂੰ ਤਾਂ ਕਹਿੰਦਾ ਸੀ ਮੇਰੀ ਸਿਹਤ ਖਰਾਬ ਜੀ ਲੱਗਦੀ।
ਉਹ ਸਿਹਤ ਵੀ ਖਰਾਬ ਆ ਮੈਂ ਭਰਾਵਾ।
ਉਹਦਾ ਬਹਾਨਾ ਹੁੰਦਾ ਹਨਾ, ਉਹਦਾ ਬਹਾਨਾ ਹੀ ਆ,
ਉਹ ਲੈ ਆ ਦਿਖਾਵਾਂ ਖੋਲ ਕੇ।
ਉਹਦਾ ਬਹਾਨਾ। ਛੁੱਟੀ ਕਹਿੰਦਾ ਮੈਂ ਤੇਰੇ ਕਰਕੇ।
ਭਰਾਵਾ।
ਅੱਛਾ, ਅੱਡੇ ਤੋਂ ਲੈ ਕੇ ਆਇਆ ਹਨਾ।
ਹਾਂ। ਬੀਵੀ ਵਧੀਆ ਯਾਰ, ਕੀ ਕਰੀਏ।
ਬੀਪੀ ਵਧਿਆ ਹੁਣੇ ਮਾਮਾ ਤੇਰਾ ਬੀਪੀ ਵੱਧਦਾ ਤਾਂ ਗਾਂਹ ਕੀ ਕਰੂੰਗਾ?
ਸਾਲਾ ਕਹਿੰਦੇ ਮੈਂ
ਚੱਲ ਮੰਨ ਲੈਂਦੇ ਭਰਾਵਾ, ਆਪਾਂ ਤੈਨੂੰ ਕਿਹੜਾ ਕੁਛ ਕਿਹਾ। ਉਹਦੇ ਤਾਂ ਕਿੱਧਰ ਨੂੰ ਜਾਈ ਜਾਂਦੇ ਆ ਹੌਲੀ ਹੌਲੀ, ਮੈਨੂੰ ਲੱਗਦਾ ਤੁਸੀਂ ਉਹ ਚੱਲ ਜਾਣਾ ਉੱਧਰ ਨੂੰ ਗਲੀ ਵਿੱਚ ਹੀ ਹੈਂ।
ਇਹਨਾਂ ਖਾਣ ਕੀ ਇਹਨਾਂ ਦੇ ਉਹ ਜਗ੍ਹਾ ਤੇ ਚੱਲ ਜਾਣਾ, ਅੱਜ ਵੀਰਵਾਰ ਆ।
ਆ ਜਾਓ ਇੱਧਰ ਨੂੰ ਹੁਣ। ਬਾਬਾ ਕਿੱਥੇ ਆ ਪਤੰਗ ਆਪਣਾ? ਦੀਦਾ ਹੀ ਨਹੀਂ। ਓ ਬਾਬਾ, ਤੁਸੀਂ ਤਾਂ ਅੱਤੇ ਹੀ ਕਰਾਤੀ, ਏਡੀ ਉੱਚੀ ਲਾਤਾ ਹੈ। ਉਹ ਦੇਖ ਦੀਪੂ ਕਿੱਡੀ ਉੱਚੀ ਲਾਤਾ ਉਹਦੇ।
ਸਿੱਧੀ ਡੋਰ ਆ ਦੇਖੋ, ਆ ਦੇ ਸਿੱਧਾ ਹੀ ਇਦਾਂ ਨਹੀਂ, ਤੁਹਾਡੇ ਵਾਂਗੂ ਨਹੀਂ, ਗੱਟੂ ਨਾਲ ਜਾਂਦੀ ਸਿੱਧੀ ਡੋਰ।
ਹਾਂ ਹਾਂ, ਆ ਵਧੀਆ ਆ
ਆਹੋ, ਸਿੱਧੇ ਗੱਟੂ ਨਾਲ।
ਗੱਟੂ ਭੈਣ ਚੋਦਾ ਕਰਤਾ ਓਏ।
ਗੱਟੂ। ਹਾਂ, ਏਦਾਂ ਹੱਥ ਚ ਫੜ ਲਓ, ਨਾਲ ਹੀ ਆਪਣੇ ਆਪ ਹੀ ਜਾਂਦੀ ਡੋਰ।
ਓਏ ਗੱਟੂ ਖੋਲੀ ਦਾ, ਤੁਹਾਡੇ ਵਾਂਗੂ ਨਹੀਂ ਰੀਲਾਂ ਬਣਾ ਬਣਾ ਰੱਖੀਆਂ। ਗੱਟੂ ਹੀ ਖੋਲੀ ਦਾ।
ਹਾਂ ਸਹੀ ਆ। ਉਹ ਪਤੰਗ ਆਪਣਾ ਗਾਇਜ਼ ਲੱਗਾ, ਉਹ ਦੇਖੋ ਕਿੱਡੀ ਉੱਚੀ।
ਉਹ ਆ ਦੇ ਇੱਧਰ ਚਰਨ ਪਿਆ ਮਾਮਾ ਨੀਲਾ ਜਿਹਾ, ਪੇਚਾ ਲੱਗ ਜਾਣਾ ਆ।
ਆਹ ਵਾਲਾ ਆਪਣਾ ਪਤੰਗ ਆ ਦੇ, ਆਹ ਦੇ ਕਿੱਥੇ ਆ?
ਆ ਦੇ ਉਹ ਦੇ।
ਲਿਆਓ ਇੱਧਰ ਪੇਚਾ ਲਾਈਏ। ਰਾਜਵੀਰ ਲੈ ਕੇ ਆ ਇੱਧਰ ਨੂੰ, ਲਿਆ ਫੜਾ।
ਨਹੀਂ ਨਹੀਂ, ਮੈਂ ਲਾਉਣਾ, ਤੂੰ ਦੋ ਪੇਚੇ
ਉਹ ਤੇ ਪੀਲਾ ਜਿਹਾ ਵੀ ਚੜ ਗਿਆ ਇੱਕ।
ਫੇ ਉਹਨਾਂ ਹੀ ਲਾਉਣ ਲੱਗਾ ਮੈਂ।
ਲਿਆ ਮੈਂ ਲਾਉਣਾ ਪੇਚਾ, ਫੜਾ ਇੱਧਰ ਨੂੰ ਲੈ ਕੇ ਆ।
ਨਹੀਂ ਨਹੀਂ, ਮੈਂ ਲਾਉਣਾ।
ਸਾਲਾ ਤੂੰ
ਉਹ ਤੈਨੂੰ ਨਹੀਂ ਚੜਾਉਣਾ ਆਉਂਦਾ, ਫੜਾ ਦੇ ਦੀਪੂ ਇੱਧਰ। ਉਹ ਦੀਪੂ ਓਏ ਫੜਾ ਦੇ, ਤੈਨੂੰ ਨੀ ਚੜਾਉਣਾ ਆਉਂਦਾ, ਇਹਨੂੰ ਨਹੀਂ ਆਉਂਦਾ ਚੜਾਉਣਾ।
ਓਏ ਨਿਆਣਾ ਆ ਯਾਰ ਇਹ।
ਰਾਜਵੀਰ ਫੜ ਲਾ ਇੱਥੋਂ ਓਏ।
ਛੋਟਾ ਬੱਚਾ
ਮੈਂ ਤੋੜ ਵੀ ਦੇਣਾ ਆ।
ਨਾ
ਹੋ ਲੈ
ਦੱਸੋ, ਨਹੀਂ ਹੁੰਦਾ ਚੜਾਉਣਾ?
ਨਹੀਂ ਆਉਂਦਾ ਚੜਾਉਣਾ, ਦੇ ਲਾ
ਮੈਂ ਸੱਚੀ ਤੋੜ ਦੇਣਾ।
ਆ ਸੱਚੀ
ਓਏ।
ਮੈਂ
ਲੋ ਜੀ ਗਾਇਜ਼, ਆਪਾਂ ਅੱਜ ਲੱਗੇ ਹੈਗੇ ਆ ਪਤੰਗ ਚੜਾਉਣ ਤੇ ਪਤੰਗ ਆਪਣਾ ਹੈਗਾ ਆ ਉਹ ਅਸਮਾਨ 'ਚ ਲੱਗਾ ਆ। ਤੇ ਆਪਾਂ ਹੁਣ ਦੋ ਤਿੰਨ ਪਤੰਗ ਆਪਾਂ ਕੱਟ ਦਿੱਤੇ ਆ ਤੇ ਦੋ ਰਾਜਵੀਰ ਨੇ ਕੱਟੇ, ਤਿੰਨ ਮੈਂ ਕੱਟੇ ਆ।
ਅਸਮਾਨ ਡਿੱਗ ਜਾਣਾ ਚੌਥਾ ਕਟਾਉਣ ਦੀ ਤਿਆਰੀ ਚ ਆ।
ਤੇ ਹੁਣ ਆਪਾਂ ਇੱਕ ਹੋਰ ਕੱਟਣਾ ਆ। ਉਹ ਇੱਕ ਜਿਹੜਾ ਛੱਜਾ ਜਿਹਾ ਚੜਦਾ ਨਾ ਪੂਛਾਂ ਜਿਹੇ ਵਾਲਾ, ਉਹ ਕੱਟਣਾ ਹੁਣ, ਮੇਰੀ ਨਿਗਾਹ ਉੱਤੇ ਆ।
ਉਧਰ ਦਫਾ, ਉਧਰ ਦਫਾ।
ਆ ਗੱਟੂ ਵਾਲੇ ਤੇ ਹੋਲ ਪਈ ਜਾਂਦੇ ਆ, ਸਿੱਧਾ ਗੱਟੂ ਛੱਡਿਆ ਵਾ। ਆ ਗੱਟੂ ਵਾਲੇ ਮੁੰਡੇ ਦਾ ਮੂੰਹ ਦਿਖਾ ਦੇ ਓਏ।
ਓਏ ਨਾ ਕੋਈ ਨੀ, ਤੂੰ ਲਿਆ ਫੜਾ ਇੱਧਰ ਨੂੰ, ਛੱਡ ਤੇ ਸਹੀ, ਲਿਆ ਫੜਾ, ਰੱਖ ਥੱਲੇ।
ਆਹ ਦੇਖ ਲਓ, ਮੁੰਡਾ ਗੱਟੂ ਲਿਆਇਆ ਨਵਾਂ, ਹਜੇ 4 ਦਿਨ ਹੋਏ ਗੱਟੂ ਲਿਆਂਦੇ ਨੂੰ।
ਕੋਈ ਨੀ, ਉਹ ਕੱਟਣਾ ਹੁਣ ਵਾਲਾ ਛੱਜਾ ਜਿਹੜਾ ਚੜਿਆ ਹੀ ਆ,
ਚੜਿਆ ਥੱਲੇ ਤੇ ਦੇਖ ਗਿਆ ਹੁਣ ਹੁਣ ਕੋਈ ਘਰੋਂ ਚੱਕ ਲਿਆਉਣਾ।
ਉਹ ਉਹਨੂੰ ਘਰੋਂ ਹੀ ਚੱਕਣਾ ਹੁਣ ਦੀਪੂ ਹੈਂ, ਉਹਨੂੰ ਹੁਣ ਘਰੋਂ ਹੀ ਚੱਕਣਾ।
ਆ ਦੀਪੂ ਬਲੌਗਰ ਆਪਣਾ,
ਦੇਖੀ ਜਾ,
ਘਰੋਂ ਹੀ ਚੱਕਾਂਗੇ।
ਦੀਪੂ ਆਪਣੇ ਮੂੰਹ ਤੇ ਫਿਲਟਰ ਲਾ ਲਾ, ਕੋਈ ਨਹੀਂ।
ਦੇਖੀ ਜਾ। ਇੱਕ ਜਣਾ ਉਹ ਫੜੋ, ਇੱਕ ਜਣਾ ਗੱਟੂ ਫੜੋ,
ਫਿਰ ਤਾਂ ਆਹ ਕੱਟ ਓਏ, ਇੰਨਾ ਕੱਟ।
ਗੱਟੂ ਫੜ ਲਿਆ ਜੀ।
ਇੱਕ ਜਣਾ ਗੱਟੂ ਫੜੋ।
ਓਏ ਕੱਟ ਦੇਣਾ ਕਾਲੀ ਨੇ।
ਨਹੀਂ ਸਾਲਿਆ ਆਹ ਕੀ ਹੋ ਗਿਆ?
ਉਧਰ ਵੇਚਾ ਪੈ ਗਿਆ,
ਉਹ ਪੇਚਾ ਪੈ ਗਿਆ ਉਧਰ ਉਹਦੇ।
ਉਹ ਪੇਚਾ ਪੈ ਗਿਆ।
ਲੈ ਲੈ ਲੈ, ਛੱਡ ਛੱਡ, ਦੂਜੀ ਤਰ੍ਹਾਂ ਫੜ, ਦੂਜੀ ਤਰ੍ਹਾਂ ਇੱਧਰ।
ਉਹ ਏਦਾਂ ਫੜ ਓਏ ਇੱਥੇ।
ਓਏ ਨਹੀਂ ਚੜਦੀ ਨਹੀਂ ਹੈਗੀ ਮਾਮਾ
ਓਏ
ਰਾਜੀ ਰਾਜੀ ਬੋਲੋ ਤਾਂ ਸਹੀ, ਪੇਚਾ ਪੈ ਗਿਆ।
ਸੱਚਿਆ ਸਮਝ ਹੀ ਨਹੀਂ।
ਨਹੀਂ ਦਿਖਦੀ ਡੋਰ।
ਪੇਚਾ ਪੈ ਗਿਆ।
ਅੱਜ ਵੀ ਇੱਥੇ ਕਾ ਲੱਗ ਗਿਆ ਓਏ। ਲੋ ਜੀ ਗਾਇਜ਼, ਹੁਣ ਪੇਚਾ ਲੱਗਣਾ।
ਆ ਡੋਰਾਂ ਸਾਡੀਆਂ ਲੋਕਾਂ ਦੇ ਕੋਟਿਆਂ ਤੇ ਲੱਗਣ ਡਈਆਂ ਵਾ, ਤੁਸੀਂ ਪੇਚਾ ਸਵਾਹ ਪਾਉਣਾ ਵਾ।
ਆ ਦੇਖੀ ਲੱਗਦਾ।
ਦੀਪੂ ਦੀ ਕੀ ਲਾਵਾਂ?
ਓਏ ਓਏ, ਲੱਗ ਗਿਆ।
ਸਵਾਲਿਆ।
ਉਧਰ ਨੂੰ ਵੀ ਮਾਰੀ ਜਾਈ, ਇੱਧਰ ਨੂੰ ਵੀ। ਲੈ ਆਪ ਕਰ ਦੇ। ਉਹ ਤੇਰੀ ਆਹ ਡੋਰ ਕਹਿਣ ਤੋੜੀ ਆ? ਨਹੀਂ ਨਹੀਂ, ਲੁਕ ਜਾ ਯਾਰ, ਹੁਣ ਫਿਰ ਪੇਚਾ ਲਾ ਹੀ ਦਈਏ। ਪੈਰਾਂ 'ਚ ਕਹਿੰਦੇ ਫਸੀ ਡੋਰ, ਦੇਖੋ ਪੈਰਾਂ 'ਚ ਫਸੀ ਆ ਕਿਸੇ ਦੇ।
ਪਸੇਦੇ ਚ ਫਸੀ ਆ।
ਆਹ ਦੇਖੋ ਪੈਰਾਂ 'ਚ।
ਰੋਟੀ ਭਰਾਵਾ ਖਾਣ ਦਾ ਟਾਈਮ ਹੋ ਜਾਂਦਾ ਯਾਰ। 130 120 ਸੀ।
ਇਹ ਕਾਲੋ ਪਸੇਦੇ ਉਹਦੇ ਕਰਾਂਗੇ। ਲੈ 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 ਕੇ ਲੈ ਕੇ ਲੈ ਜਾਂਦਾ ਜਿੱਦਾਂ ਘਰ ਨੂੰ ਥੱਲੇ ਹੁਣ ਖਿੱਚ ਮਾਰਨੀ ਹੁੰਦੀ ਆ। ਮੁੜ ਕੇ ਪਤੰਗ ਤੇ ਤੁਸੀਂ ਢੇਲੇ ਹੀ ਆ ਥੱਲੇ
ਵੇਖੇ ਦੇਖੀ ਹੁਣ
ਹੈਲੋ ਗਾਇਜ਼, ਆ ਆਪਣਾ ਪਤੰਗ ਹੈ ਤੇ ਉਹ ਪਤੰਗ ਨਾਲ ਆਪਣਾ ਪੇਚਾ ਪਾਉਣਾ ਹੈ।
ਵੇਖ ਲੈ ਕਿੰਨੇ ਮੀਟਰ ਪਾ ਗਏ। ਪਸੇਦੇ ਦਾ ਤਾਂ ਮੈਨੂੰ ਪਤਾ ਨਹੀਂ, ਉਦਾਂ ਮੈਂ ਮੀਟਰ ਪਾ ਦੇਣੇ ਆ।
ਕਿਸੇ ਦੇ ਘਰ ਨੂੰ ਕਹੀਦਾ ਹੁੰਦਾ।
ਮੈਂ ਕੀ ਆ?
ਜੇ ਅਗਲੇ ਨੇ ਸੁਣ ਲਿਆ ਨਾ।
ਕੀ ਕਹਿੰਦਾ
ਹੈਗਾ ਹੀ ਨਹੀਂ ਕੋਈ ਘਰੇ।
ਲੋ ਜੀ, ਰਾਜਵੀਰ ਲੱਗਾ ਹੁਣ ਪੇਚਾ ਲਾਉਣ।
ਯਾ?
ਉਹ ਗਿਆ, ਉਹ ਕੱਟਤਾ। ਆਈਬੋ ਕੱਟਤਾ, ਉਹ ਕੱਟਤਾ ਮੁੰਡਿਆਂ ਨੇ, ਕੱਟਤਾ ਕੱਟਤਾ। ਉਹ ਜੀ ਇੱਕ ਹੋਰ ਕੱਟ ਦਿੱਤਾ। ਹੋਰ ਤੈਨੂੰ ਪਤਾ ਹੀ ਨਹੀਂ ਲੱਗਾ ਮਾਮਾ ਹੀਰ ਦੇ ਇੰਨੇ ਚੀਕਾਂ ਪੈਣ ਦੀਆਂ।
ਉਹ ਗਾਇਸ, ਉਹ ਬਈ ਧਿਆਨ ਗਾਇਸ, ਉਹ ਪੀਲਾ ਜਿਹਾ ਕੱਟਣਾ।
ਹੁਣ ਲੋ ਜੀ, ਆਹ ਕੱਟਣੇ ਦੋ ਤਿੰਨ ਪਤੰਗ ਜਿਹੜੇ ਆ।
ਇਹ ਕੱਟਣੇ ਗਾਇਸ ਹੁਣ।
ਪੰਜ ਕੱਟ ਦਿੱਤੇ, ਹਾਂ, ਪੰਜ ਕੱਟ ਦਿੱਤੇ ਸਵੇਰ ਦੇ।
ਗਾਇਸ, ਆਹ ਕੱਟਣੇ ਹੁਣ। ਇੱਧਰ ਦਿਖਾ ਦੇ।
ਆਹ ਕੱਟਣੇ ਹੁਣ ਆਪਣੇ ਲਾਗੇ ਵਾਲੇ। ਕਿੱਥੇ ਨੂੰ ਚੱਲੀ ਆ ਜਿਹੜੀ ਤੂੰ ਬਾਈ ਕਰਨ ਡਈ ਆ? ਹੈ? ਹਾਂਜੀ ਗਾਇਜ਼, ਆਪਾਂ ਸੀਗੇ ਇੱਧਰ ਕੋਠੇ ਤੇ ਬੈਠੇ, ਇੱਧਰ ਮੰਮੀ ਹੋਣੀ ਬੈਠੇ ਹੋ ਆ।
ਕਿੱਥੇ ਜਾਣਾ ਬਾਬੇ ਦੇ ਰੋਟੀ ਖਾ ਕੇ।
ਰੋਟੀ ਖਾ ਕੇ ਪਤੰਗ ਪਤੰਗ ਚੜਾਉਂਦੇ ਸੀ, ਕੋਠੇ ਤੇ ਹੀ ਸੀਗੇ।